ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਨੂੰ ਬੇਇੰਤਹਾ ਕੋਈ ਪਿਆਰ ਕਰੇ, ਫਿਰ ਉਹਦਾ ਸਾਥ ਮਿਲ ਜਾਏ ਤੇ ਰੱਬਾ ਫਿਰ ਕੀ ਕਹਿਣੇ ਨੇ, ਜ਼ਿੰਦਗੀ ਦੇ ਅੰਦਰ ਕੋਈ ਕਮੀ ਹੀ ਨਹੀਂ ਰਹੇਗੀ। ਲੇਕਿਨ ਗੁਰੂ ਕੇ ਪਿਆਰਿਓ, ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਅਗਰ ਇੱਕ ਨਹੀਂ ਲੱਖ ਬੰਦੇ ਤੈਨੂੰ ਪਿਆਰ ਕਰਨ ਵਾਲੇ ਹੋਣ ਔਰ ਉਹਨਾਂ ਲੱਖਾਂ ਦਾ ਤੈਨੂੰ ਲੱਖਾਂ ਵਰ੍ਹਿਆਂ ਦਾ ਸਾਥ ਮਿਲ ਜਾਏ ਉਮਰ 'ਚ, ਤੇਰੀ ਜ਼ਿੰਦਗੀ ਦੇ ਅੰਦਰ ਖੁਸ਼ੀਆਂ ਹੀ ਖੁਸ਼ੀਆਂ ਹੋਣ, ਲੇਕਿਨ ਜਦੋਂ ਉਹਨਾਂ ਦਾ ਅੰਤ ਵੇਲਾ ਆਏਗਾ ਔਰ ਉਹ ਇੱਕ ਘੜੀ ਦੇ ਅੰਦਰ ਤੇਰਾ ਸਾਥ ਛੱਡ ਕੇ ਚਲੇ ਜਾਣਗੇ, ਇਹੀ ਤੇਰਾ ਪਿਆਰ ਵਿਛੋੜੇ ਵਿੱਚ ਬਦਲ ਜਾਏਗਾ ਤੇ ਦਰਦਨਾਕ ਬਣ ਜਾਏਗਾ, ਤੇਰੇ ਤੋਂ ਦਰਦ ਝੱਲਿਆ ਨਹੀਂ ਜਾਣਾ। ਸੋ ਇਸ ਕਰਕੇ ਪਿਆਰ ਵਾਹਿਗੁਰੂ ਜੀ ਨਾਲ ਅੰਦਰੋਂ ਹੀ ਲੱਭਣਾ ਆ ਤੇ ਸੇਵਾ ਮਨੁੱਖਤਾ ਦੀ, ਸਰਬੱਤ ਦੇ ਭਲੇ ਦੀ ਕਰਨੀ ਹੈ ਬਿਨਾਂ ਲਾਲਚ ਦੇ ਨਾਲ। ਗੁਰੂ ਪਾਤਸ਼ਾਹ ਕਹਿੰਦੇ ਨੇ, ਲੱਖ ਸਿਉ ਪ੍ਰੀਤ ਹੋਵੇ ਲੱਖ ਜੀਵਨ, ਕਿਆ ਖੁਸ਼ੀਆ ਕਿਆ ਚਾਉ, ਵਿਛੜਿਆ ਵਿਸ ਹੋਏ ਵਿਛੋੜਾ, ਏਕ ਘੜੀ ਮਹਿ ਜਾਏ। ਸੋ ਗੁਰੂ ਕੇ ਪਿਆਰਿਓ, ਜਿੰਨਾ ਮਰਜ਼ੀ ਅਸੀਂ ਬਾਹਰੋਂ ਪਿਆਰ ਕਰ ਲਈਏ, ਲੋਕਾਂ ਦਾ ਸਾਥ ਲੱਭ ਲਈਏ, ਉਹ ਇੱਕ ਦਿਨ ਵਿਛੋੜੇ ਦਰਦ ਦੇ ਵਿੱਚ ਕਨਵਰਟ ਹੋ ਜਾਏਗਾ। ਜਿਹੜਾ ਕਦੇ ਦਰਦ ਨਹੀਂ ਦੇਗਾ, ਉਹ ਵਾਹਿਗੁਰੂ ਜੀ ਆਨੰਦ ਰਸ ਪਰਮਾਤਮਾ ਦੇ ਨਾਮ ਵਿੱਚ ਹੈ ਔਰ ਉਹ ਪੂਰੇ ਗੁਰੂ ਦੀ ਸ਼ਰਨ ਪਿਆ ਮਿਲਦਾ ਹੈ, ਜੋ ਕਦੇ ਵੀ ਦਰਦ ਦੇ ਵਿੱਚ ਨਹੀਂ ਤਬਦੀਲ ਹੁੰਦਾ, ਬਲਕਿ ਜਿਹੜਾ ਉਹਦਾ ਨਾਮ ਜਪਦਾ ਹੈ, ਉਹ ਸ਼ਹੀਦੀਆਂ ਪਾਉਂਦੇ ਹੋਏ ਵੀ ਵਾਹਿਗੁਰੂ ਦਾ ਸ਼ੁਕਰ